ਫਤਿਹ, ਆਪਣੇ ਆੜੀਏ ਕੋਲ ਜਾ ਰਿਹਾ ਹੁਣ ਤੂੰ ਗੋਲੀਆਂ ਖੇਡਣ? ਚੱਲ ਖੇਡ ਇਹਨਾਂ ਨਾਲ ਗੋਲੀਆਂ, ਦਿਖਾ ਫਿਰ ਕਿਵੇਂ ਖੇਡਦੇ ਹੁੰਦੇ ਨੇ ਗੋਲੀਆਂ ਨਾਲ।
ਤੂੰ ਹਟ ਜਾ, ਹੁਣ ਮੇਰੀ ਵਾਰੀ।
ਮੇਰੀ ਵਾਰੀ
ਅੱਗੇ
ਹੈਂ।
ਦੋ ਸੱਤ।
ਅੱਛਾ, ਕੁੱਤੀ ਬਣਾ ਰਿਹਾ ਹੈਗਾ। ਲਓ ਜੀ, ਆ ਗਏ ਪੀਂਘਾਂ ਤੇ ਹੁਣ। ਉਧਰ ਛੱਡ ਕੇ ਹੁਣ ਪੀਂਘਾਂ ਮਿਲ ਗਈਆਂ ਇਹਨਾਂ ਨੂੰ। ਆਹ ਤਾਂ ਬਹੁਤ ਵਧੀਆ ਤੁਹਾਡੇ ਵਾਸਤੇ ਹਨਾ, ਤੀਆਂ 'ਚ ਇੱਥੇ ਹੀ ਆ ਜਾਇਆ ਕਰੋ ਤੁਸੀਂ ਤਾਂ, ਚਾਹੇ ਕਿਤੇ ਜਾਣ ਆਉਣ ਦੀ ਲੋੜ ਹੀ ਨਹੀਂ।
ਹੋਰ ਅਸੀਂ ਲਾਉਣੇ ਆ। ਹੋਰ
ਪੀਂਘਾਂ ਪੂੰਘਾਂ ਪਈਆਂ ਹੋਈਆਂ ਮਿਲਦੀਆਂ ਨੇ ਸਾਰਾ ਕੁਛ, ਮਿਊਜ਼ਿਕ ਵੀ ਚੱਲਦਾ ਗਾ।
ਹੋਰ ਸਾਰਾ ਕੁਝ ਹੈਗਾ।
ਹਾਏ, ਪਰ ਮੈਂ ਲਾਸਟ ਨਹੀਂ ਹੈਗਾ।
ਆਹ ਉੱਪਰ ਚੜ੍ਹ ਗਿਆ, ਦੇਖੀ ਕੀ ਕਰ ਲਿਆ ਸੀ। ਆਹ ਦੇਖੋ, ਸਾਰਿਆਂ ਨੇ ਗੁੱਡੀਆਂ ਵਾਂਗੂ ਲੰਮ- ਲੰਮਕੇ ਪਏ ਨੇਗੇ ਪੀਂਘਾਂ ਨਾਲ।
ਹਾਂ, ਜਿਹੜਾ ਉੱਥੇ ਗੁੱਡੀ ਵੀ ਲਮਕੀ ਹੋਈ ਆ, ਉਹ ਦੇਖੋ।
ਇੱਧਰ ਫੋਟੋ ਸ਼ੂਟ ਚੱਲ ਰਿਹਾ ਇਹਦਾ।
ਹਵਾ ਠੰਡੀ ਠੰਡੀ ਲੱਗਦੀ ਆ ਨਾ, ਸਾਵੇਂ ਜੀ ਅੱਜ ਦਾ ਆਰਟ ਬਣਿਆ ਹੋਇਆ।
ਹਾਰਟ।
ਆ ਜਾ।
ਹਾਂਜੀ,
ਹਾਂ, ਭੁੱਖ ਲੱਗ ਗਈ ਆ।
ਭੁੱਖ ਲੱਗ ਰਹੀ ਹੈ, ਜਾਓ ਕੁਝ ਖਾ ਪੀ ਆਓ, ਗੱਡੀ 'ਚ ਪਿਆ ਸਮਾਨ।
ਥੋੜਾ ਜਿਹਾ ਘੁੰਮ ਲਓ। ਗੱਡੀ ਚਲਾਈਏ ਗੱਡੀ।
ਬਹਿ ਜਾ।
ਇਹ ਉਹ ਜਿਹੜੀ ਗੱਡੀ ਤੇ ਕਹਿੰਦੇ ਸੀ ਆਪਾਂ ਕੀ ਕਹਿ ਕਿਹੜਾ ਗਾਣਾ ਸੀ ਉਹ?
ਹਾਂ, ਸਾਗਰ ਦੀ ਫੋਟੀ।
ਸਾਗਰ ਦੀ ਵੋਟੀ ਆ ਲਾ ਦੇ। ਸਾਗਰ ਦੀ ਵੋਟੀ ਮੈਂ ਚਲਾਉਣੀ ਆ ਬੈਠ ਕੇ। ਆ ਕੋਲੀ ਮੋਲੀ ਰੱਖ। ਅਸੀਂ ਸਾਗਰ ਦੀ ਵਾਟੀ ਕਰਾਂਗੇ ਹੁਣ।
ਆ ਸਟਾਲ ਵੀ ਲੱਗੀ ਹੋਈ ਇੱਧਰ, ਜੇ ਤੁਸੀਂ ਲਾਉਣੀ ਹੋਵੇ, ਗੈਰੀ ਫਾਰਮ ਦੀ ਸਟਾਲ। ਆਹ ਖੜਾ ਗੱਡਾ।
ਸਟਾਰਟ ਨਾ ਕਰਦੀ, ਚਾਬੀ ਲੱਗੀ ਹੋਈ ਆ ਵਿੱਚ।
ਇਧਰ ਗੱਡਾ ਖੜਾ, ਇਧਰ ਆ ਦੂਆ ਕੀ ਹੁੰਦਾ ਜੀ? ਰੱਖ ਰੱਖ ਟਾਂਗਾ।
ਹਾਂ, ਦੇਖੋ ਪੁਰਾਣੇ ਜ਼ਮਾਨੇ ਦਾ ਟਾਂਗਾ ਖੜਾ ਹੋਇਆ ਹੈਗਾ ਉਰੇ, ਜਮਾਂ ਲਾਲ ਰੰਗ ਕੀਤਾ ਨਾਲੇ ਸੂਹਾ। ਉਹ ਉਹਦਾ ਟਰੈਕਟਰ ਤੇ ਬਹਿ ਗਏ ਜਾ ਕੇ। ਕੋਈ ਨਾ, ਕਣਕਾਂ ਦਾ ਸੀਜ਼ਨ ਆਉਣ ਵਾਲੀ ਹੈਗਾ, ਤੇਤੋਂ ਲਵਾ ਲਾਂਗੇ ਦੋ ਚਾਰ ਗੇੜੇ।
ਹੂੰ
ਤੂੰ ਲਾ ਦੀ ਸਾਡੇ ਗੇੜੇ ਚੰਗਾ ਦੋ ਚਾਰ ਟਰੈਕਟਰ ਨਾਲ।
ਆ ਜਾ ਉਤਰੇ।
ਆਹ ਦੇਖੋ ਗਾਇਸ, ਕਿੰਨੀ ਸੋਹਣੀ ਇੱਥੇ ਕਲਾ ਦਿਖਾਈ ਹੋਈ ਹੈ ਮੂਰਤੀਆਂ ਦੇ ਵਿੱਚ। ਜਿਵੇਂ ਪੁਰਾਣੇ ਜ਼ਮਾਨੇ ਦੇ ਵਿੱਚ ਜਨਾਨੀਆਂ ਇੱਕ ਦੂਜੇ ਦਾ ਸਿਰ ਵਾਹੁੰਦੀਆਂ ਹੁੰਦੀਆਂ ਸੀਗੀਆਂ, ਉਹ ਇਹਨਾਂ ਮੂਰਤੀਆਂ ਰਾਹੀਂ ਦਿਖਾਇਆ ਹੋਇਆ ਹੈਗਾ ਆਪਣੇ ਸੱਭਿਆਚਾਰ ਬਾਰੇ।
ਲਓ ਜੀ ਬਾਬੇ।
ਲਓ ਜੀ, ਹੁਣ ਇਹਨਾਂ ਦਾ ਫੋਨ ਆ ਗਿਆ, ਆਪਦਾ ਫੋਨ ਦੇ ਵਿੱਚ ਬਿਜੀ ਹੋ ਗਏ ਇਹ। ਇੰਨੇ ਆਪਾਂ ਮੌਸਮ ਦਾ ਖੜ੍ਹੇ ਆਨੰਦ ਲੈਂਦੇ ਹੈਗੇ ਉਰੇ। ਇਹ ਆਪਣਾ ਫੋਨ ਸੁਣ ਰਹੇ ਨੇ ਜਿੰਨਾ ਟਾਈਮ।
ਲਓ ਜੀ ਗਾਇਸ, ਇਹ ਤੋਂ ਬਾਅਦ ਦੇ ਵਿੱਚ ਆਹ ਖੜੀ ਹੈ ਬਲਦਾਂ ਦੀ ਜੋੜੀ, ਚਿੱਟੇ ਬਲਦਾਂ ਦੀ ਜੋੜੀ ਹੈਗੀ। ਬੈਠੋ ਜੀ ਬਲਦਾਂ ਦੀ ਜੋੜੀ 'ਚ, ਬਹਿ ਜਾਓਗੇ?
ਦੇਖਦੇ ਆਂ ਚੜ ਕੇ।
ਲੱਤ ਵੀ ਮਾਰਦੇ ਹੁੰਦੇ ਨੇ ਇਹ, ਦੇਖ ਕੇ ਬੈਠੀ।
ਚੜੇ ਨਹੀਂ ਜਾਂਦਾ ਵੱਡੀ ਗੱਲ, ਮਸਾ ਚੜੀ ਆ ਬਾਈ।
ਓਹੋ,
ਹਾਏ ਹਾਏ, ਕਿੰਨਾ ਔਖਾ ਵਾ।
ਲੈ ਬਹਿ ਜਾ ਹੁਣ, ਰੱਸਾ ਫੜ ਲੈ ਇਹਨਾਂ ਦਾ, ਭਜਾ ਲਾ ਫਿਰ ਫੁੱਲ ਸਪੀਡਾਂ ਦੇ, ਐਂ ਪਤਾ ਲੱਗੇ ਬਾਗੀ ਜੌਲੀਆਂ।
ਟੰਡਨ ਚਲ ਚਲ ਚਲ।
ਚਲੋ ਚਲੋ ਸਵਾਰੀਆਂ ਆ ਜਾਓ ਆ ਜਾਓ।
ਚਲੋ ਚਲੋ, ਬੈਠੋ ਬੈਠੋ ਬੈਠੋ, ਜਿਹਨੇ ਜਾਣਾ ਬੈਠੋ।
ਲਓ
ਆ ਰੁਕੋ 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 ਰੁਕੋ।
ਹਾਂ,
ਆ ਇੱਕ ਸਵਾਰੀ ਰਹਿ ਗਈ, ਇਹਨੂੰ ਵੀ ਲੈ ਜਾਓ।
ਇੱਕ ਸਵਾਰੀ ਰਹਿ ਗਈ ਤੇ ਮੇਰੀ। ਆ ਜਾਓ ਆ ਜਾਓ, ਬੈਠੋ ਬੈਠੋ। ਗਲਾ ਦਾ ਇੰਨਾ ਟਾਈਮ ਨਹੀਂ ਹੈਗਾ ਜੀ।
ਟਿਕਟਾਂ ਟਿਕਟਾਂ ਕਟਾ ਲਿਓ ਇਹਨਾਂ ਤੋਂ। ਹੋਈ ਗਾਇਸ, ਥੱਕੇ ਹਾਰੇ ਪਏ ਨੇਗੇ ਹੁਣ ਤਾਂ, ਕਾਫੀ ਟਾਈਮ ਹੋ ਗਿਆ ਇਹਨਾਂ ਨੂੰ ਆਇਆ ਨੂੰ।
ਗੱਡੀਆਂ ਦੀ ਟਿਕਟਾਂ ਆਉਂਦੀਆਂ ਨੇ।
ਹੌਲੀ ਹੌਲੀ ਧੁੱਪ ਵੀ ਕਾਫੀ ਪੈ ਰਹੀ ਹੈਗੀ, ਇਸ ਕਰਕੇ ਥੋੜਾ ਜਿਹਾ ਕੰਮ ਢਿੱਲਾ ਹੀ ਹੈਗਾ।
ਹਾਂ ਹਾਂ,
ਹੂੰ ਆਹ ਦੇਖੋ ਜੀ, ਇੱਧਰ ਗਏ ਹੋਗੇ ਅੰਦਰ?
ਬਸ ਇੱਧਰ ਕੀ ਹੈਗਾ? ਹੂੰ ਦਿਖਾਇਆ।
ਅੱਛਾ,
ਆ ਬੇਬੇ ਦੀ ਪੇਟੀ ਨਾਲ ਦੀ ਜਮੀ ਪੇਟੀ ਆ ਜੀ, ਬੇਬੇ ਲਵੇ ਵੀ ਆ।
ਹੂੰ
ਮੇਰੀ ਦਾਦੀ ਕੋਲ ਐ ਜੀ ਪੇਟੀ ਆ ਗਈ, ਇਹਦੇ ਨਾਲ ਦੀ ਜਮੀ ਉੱਪਰ ਹੀ ਆ ਗਈ।
ਅੱਛਾ, ਸੇਮ ਹੈ।
ਹਾਂ, ਉਹਦੇ ਡਿਜ਼ਾਈਨ ਵੀ ਬਣਿਆ ਹੋਇਆ ਵਾ।
ਹੂੰ
ਹੂੰ ਇਹ ਤੇ ਘੱਟ ਬਣਿਆ ਹੋਇਆ ਵਾ।
ਆਹ ਪੁਰਾਣਾ ਸੰਦੂਕ ਆ ਲੱਕੜ ਦਾ।
ਹਾਂ, ਇਹ ਪਤਾ ਨਹੀਂ ਕੀ ਕੱਪੜੇ ਪਾਉਣ ਵਾਲਾ ਲੱਗ।
ਆ ਜਾਓ ਗਾਇਸ, ਤੁਹਾਨੂੰ ਉੱਪਰ ਦਿਖਾ ਕੇ ਲਿਆਉਣੇ ਹੈਗੇ ਪੌੜੀਆਂ ਚੜ੍ਹ ਕੇ। ਪੌੜੀਆਂ ਚੜ੍ਹ ਕੇ ਉੱਪਰ ਕੀ ਹੈ? ਕਾਫੀ ਸੋਹਣੀ ਪਲੇਸ ਬਣੀ ਹੋਈ ਹੈਗੀ, ਦਿਨ ਦਾ ਲੱਗ ਰਿਹਾ ਤਾਂ ਰੂਮ ਦੇ ਵਿੱਚ ਤਾਂ। ਤੇ ਇਹ ਪਲੇਸ ਆ ਬੈਠਣ ਵਾਸਤੇ, ਇੱਥੇ ਬੈਠ ਕੇ ਫੋਟੋਆਂ ਕਰਾਉਣ ਵਾਸਤੇ ਸੋਹਣੀ ਹੈਗੀ। ਹੈਲੋ, ਕਿਵੇਂ ਹੋ?
ਹਾਏ, ਵਧੀਆ। ਆ ਮੇਰਾ ਘਰ ਹੈਗਾ, ਤੁਹਾਡਾ ਘਰ ਆ, ਮੇਰਾ ਘਰ ਹੈ ਇੱਧਰ।
ਅੱਛਾ,
ਆ ਜਾਓ, ਤੁਹਾਨੂੰ ਰੋਟੀ ਖਵਾਈਏ, ਕੱਚੇ ਚੁੱਲ੍ਹੇ ਦੀ ਰੋਟੀ ਖਵਾਵਾਂ, ਕੱਚੇ ਚੁੱਲ੍ਹੇ ਦੀ ਰੋਟੀ।
ਹੂੰ ਹੂੰ ਕੱਚੇ ਚੁੱਲ੍ਹੇ ਦੀ ਚੁੱਲ੍ਹੇ ਦੀ ਰੋਟੀ ਤਾਂ ਚੁੱਲ੍ਹੇ ਦੀ ਹੁੰਦੀ ਆ, ਕੱਚਾ ਹੁੰਦਾ ਪੱਕਾ ਹੁੰਦਾ ਇਹ ਥੋੜੀ ਹੁੰਦਾ।
ਆ ਜਾਓ, ਖਵਾਈਏ ਤੁਹਾਨੂੰ।
ਚਲੋ ਜੀ ਚਲੋ, ਤੁਸੀਂ ਬਣਾਓ ਰੋਟੀ, ਇੰਨੇ ਅਸੀਂ ਆਉਣੇ ਹੈਗੇ। ਦੇਖੋ ਜੀ ਵਿਊ ਬਾਹਰ ਦਾ, ਗੈਰੀ ਫਾਰਮ ਦਾ ਵਿਊ ਹੈਗਾ ਇਹ। ਚਲੋ ਜੀ, ਹੁਣ ਤੁਹਾਨੂੰ ਇਸ ਤੋਂ ਉੱਪਰ ਲੈ ਕੇ ਚੱਲਦੇ ਹੈਗੇ। ਉੱਪਰ ਵੀ ਕਾਫੀ ਜਗ੍ਹਾ ਬਣੀ ਹੋਈ ਹੈਗੀ, ਮੇਰੇ ਖਿਆਲ ਟੌਪ ਹੋਊਗਾ ਇਹ ਗੈਰੀ ਫਾਰਮ ਦਾ। ਹੂੰ ਲਓ ਜੀ, ਪਹੁੰਚ ਗਏ ਹੁਣ ਗੈਰੀ ਫਾਰਮ ਦੇ ਟੌਪ ਤੇ। ਇੱਥੋਂ ਦੇਖੋ ਤੁਸੀਂ ਪੂਰੇ ਫਾਰਮ ਦਾ ਨਜ਼ਾਰਾ, ਕਿੱਦਾਂ ਦਾ ਫਾਰਮ ਹੈਗਾ ਸਾਰਾ, ਇੱਥੋਂ ਵਿਊ ਪਤਾ ਲੱਗੂਗਾ। ਇੱਧਰ ਤਾਂ ਮੂਹਰੇ ਦਰਖਤ ਆ ਗਏ, ਦਰਖਤਾਂ ਦੇ ਪਰਲੀ ਸਾਈਡ ਪੂਰਾ ਵਿਊ ਹੈਗਾ, ਇੱਥੋਂ ਦਿਖਣਾ ਨਹੀਂ ਹੈਗਾ ਕਿਉਂਕਿ ਦਰਖਤ ਬਹੁਤ ਜ਼ਿਆਦਾ ਨੇਗੇ, ਇਸ ਕਰਕੇ ਕਾਫੀ ਜ਼ਿਆਦਾ ਵਿਊ ਬਲੌਕ ਕਰ ਰੱਖਿਆ ਦਰਖਤਾਂ ਨੇ। ਚਲੋ ਚੱਲਦੇ ਹਾਂ ਹੁਣ ਆਪਾਂ ਨੀਚੇ, ਦੇਖਦੇ ਹਾਂ ਵੀ ਉਹ ਕੀ ਕਰ ਰਹੇ ਨੇ। ਚਲੋ ਜੀ ਗਾਇਸ, ਇੱਥੋਂ ਦੇਖ ਲਿਆ ਆਪਾਂ ਨੇ ਸਾਰਾ, ਹੁਣ ਚੱਲਦੇ ਹਾਂ ਆਪਾਂ ਅੱਗੇ ਹੋਰ ਸਾਈਡ ਤੇ। ਹੂੰ ਆਹ ਨਾ ਟਰੈਕਟਰ ਟਰੂਟਰ ਖੜੇ।
ਹਾਂ,
ਔਰ ਤੇ ਭਰੀ ਹੋਈ ਆ।
ਹਾਂ।
ਬੋਟਿੰਗ। ਹੁਣ ਤਾਂ ਬਿਮਾਰ ਹੋ ਗਏ ਤੁਸੀਂ ਲੱਗਦਾ ਹਨਾ?
ਨਹੀਂ ਨਹੀਂ ਵੀਰੇ, ਉਹੀ ਆ ਕਰੇ ਸ਼ਾਮੇ ਜਿਹੇ ਬੈਠ ਜਿੱਥੇ ਥੱਕ ਗਈ, ਠੰਡੀ ਹਵਾ ਹੋ ਗਈ।
ਹੂੰ
ਫੁੱਫੜ ਜੀ।
ਹੂੰ ਨੇਸ਼ ਚਲੋ।
ਰੇਸ। ਹੂੰ ਬਹੁਤ ਰੇਸ।
ਫਤਿਹ ਟੂਟੀ ਕਿੱਡੀ ਵੱਡੀ ਬਣਾਈ ਹੋਈ ਓਏ।
ਹਾਂ।
ਖੋਲ ਦੇ, ਖੋਲ ਦੇ, ਖੋਲ ਦੇ।
ਓਏ ਪੜ ਗਿਆ, ਭਗੋ, ਪਾਣੀ ਪੜ ਲਿਆ।
ਭੱਜ ਲੋ, ਭੱਜ ਲੋ, ਭੱਜ ਲੋ, ਭੱਜ ਲੋ।
ਚਲ ਲੈ ਲਓ ਜੀ।
ਅਰੇ ਬਹੁਤ ਰੇਸ।
ਥੱਕ ਗਏ, ਹਾਰ ਗਏ।
ਹੋਰ ਲੱਤਾਂ ਦੁਖਣ ਲੱਗ ਹੋਰ ਅਸੀਂ ਕਹਿੰਦੇ ਸੀ ਪਾਣੀ ਪੀ ਲੈ ਮਾੜਾ ਜਿਹਾ।
ਗਿੱਲੀ ਪਾਣੀ ਚੱਕ ਲਿਓ।
ਜਾਓ
ਹਾਂ,
ਜਾ ਭੱਜ ਲਿਆ।
ਬੇਟਾ, ਫਿਰ ਉਹ ਚ ਲਿਆਓ ਗੱਡੀ ਚੋਂ ਇੱਕ ਬੋਤਲ।
ਚਾਬੀ ਲੈ ਲੈਣਾ।
ਚਾਬੀ ਲੈ ਜਾ।
ਆਹ ਕਿਹੜਾ ਦੇ ਦੇ ਪਾਣੀ ਅਸੀਂ।
ਹੈਗਾ ਇਹ 'ਚ।
ਹਾਂਜੀ, ਹੁਣ ਤਾਂ ਥੱਕੇ ਪਏ ਆਂਗੇ, ਹੁਣ ਬੱਚੇ ਕਹਿੰਦੇ ਬੋਟਿੰਗ ਕਰਨੀ ਹੈਗੀ।
ਥੱਕ ਗਏ ਹੁਣ ਤੁਸੀਂ? ਮੈਂ ਵੀ ਥੱਕ ਗਈ, ਗਰਮੀ ਆ ਗਈ, ਉਹ ਧੁੱਪ ਆ ਗਈ। ਧੁੱਪ ਦੇ ਵਿੱਚ ਜਦੋਂ ਘੁੰਮਦੇ ਫਿਰਦੇ ਹੈਗੇ ਕਾਫੀ ਜ਼ਿਆਦਾ ਗਰਮੀ ਆਉਂਦੀ ਹੈਗੀ।
ਹਾਂ, ਉਹ ਗਰਮੀ ਦੇ ਅਕਲ ਬੰਦ ਜਿਹੇ ਹੋਇਆ ਨਾ, ਬੱਚੇ ਨੂੰ ਤਾਂ ਨਹੀਂ ਹੋਈ।
ਬੱਚਿਆਂ ਨੂੰ ਤਾਂ ਕੋਈ ਮਹਿਸੂਸ ਨਹੀਂ ਹੋਈ ਗਰਮੀ ਵੈਸੇ, ਉਹ ਤਾਂ ਆਪਣਾ ਵਧੀਆ ਇੰਜੋਏ ਕਰ ਰਹੇ ਨੇਗੇ। ਹੈਗਾ ਗਾਇਸ ਇਹ ਗੈਰੀ ਫਾਰਮ ਹੈਗਾ ਤੇ ਇਹ ਹੈਗਾ ਆਪਣਾ ਭਾਦਸੋਂ ਦੇ ਨੇੜੇ ਆ ਬਿਲਕੁਲ।
ਹਾਂ
ਜਦੋਂ ਆਪਾਂ ਨਾਭੇ ਤੋਂ ਭਾਦਸੋਂ ਆਉਣਾ ਕਿ ਸੰਗਰੂਰ ਡਿਸਟ੍ਰਿਕਟ ਦੇ ਵਿੱਚ, ਨਹੀਂ ਪਟਿਆਲਾ ਡਿਸਟ੍ਰਿਕਟ ਦੇ ਵਿੱਚ ਪੈਂਦਾ ਹੈਗਾ ਇਹ।
ਹਾਂ ਹਾਂ ਹਾਂ,
ਪਟਿਆਲਾ ਡਿਸਟ੍ਰਿਕਟ ਦੇ ਵਿੱਚ ਭਾਦਸੋਂ ਰੋਡ ਤੇ ਆਉਂਦਾ ਹੈਗਾ ਗੈਰੀ ਫਾਰਮ ਜਿਹੜਾ ਇਹ ਭਾਦਸੋਂ ਦੇ ਬਿਲਕੁਲ ਨਾਲ ਹੈਗਾ।
ਪਰਸੋਂ ਦੇ ਤਾਂ ਜਮੀ ਲਵੀ ਪੈ ਜਾਂਦਾ ਗਾ।
ਉਹ ਤੋਂ ਮੈਨੂੰ ਲੱਗਦਾ ਭਾਦਸੋਂ ਤੋਂ ਸਾਰਾ ਦੋ ਕੁ ਕਿਲੋਮੀਟਰ ਹੋਊਗਾ ਹਨਾ, ਦੋ ਢਾਈ ਕਿਲੋਮੀਟਰ ਤੇ ਹੈਗਾ ਬਸ ਉੱਥੋਂ।
ਹਾਂ, ਉੱਥੋਂ ਹੀ ਲੱਗ।
ਉੱਥੇ ਸਾਈਨ ਵੀ ਲੱਗੇ ਹੋਏ ਨੇ ਬਕਾਇਦਾ, ਤੁਸੀਂ ਗੂਗਲ ਤੇ ਵੀ ਸਰਚ ਕਰਕੇ ਬੜੇ ਆਰਾਮ ਨਾਲ ਆ ਸਕਦੇ ਹੋ ਇੱਥੇ।
ਜੇ ਘੁੰਮਣ ਵਾਲੀ ਬਹੁਤ ਵਧੀਆ ਜਗ੍ਹਾ ਹੈ ਜੇ ਕਿਸੇ ਨੇ ਘੁੰਮਣਾ ਹੋਵੇ।
ਬੱਚਿਆਂ ਦੇ ਨਾਲ ਸਪੈਸ਼ਲੀ
ਪ੍ਰੀ ਵੈਡਿੰਗ ਵਾਸਤੇ ਬਹੁਤ ਵਧੀਆ ਵਿਆਹ ਵਾਲਿਆਂ ਨੂੰ।
ਆ ਇਹਨਾਂ ਨੂੰ ਤਾਂ ਪ੍ਰੀ ਵੈਡਿੰਗ ਆਪਦੀ ਕੁਛ ਆਪਦੇ ਫਾਇਦੇ ਦੀਆਂ ਚੀਜ਼ਾਂ ਹੀ ਯਾਦ ਆਉਂਦੀਆਂ ਨੇ।
ਲਾਹੌਰ ਫਿਰ।
ਹੁਣ ਤਾਂ ਬੱਚਿਆਂ ਦੀਆਂ ਚੀਜ਼ਾਂ ਸੋਚੋ, ਪ੍ਰੀ ਵੈਡਿੰਗ ਵਾਲਾ ਟਾਈਮ ਲੰਘ ਗਿਆ, ਉਹ ਨਿਕਲ ਗਿਆ ਟਾਈਮ।
ਅੱਛਾ, ਠੀਕ।
ਹੁਣ ਪਾਣੀ ਪੂਣੀ ਪੀਣੇ ਆ, ਪਾਣੀ ਪੀ ਕੇ ਫਿਰ ਤੁਹਾਨੂੰ ਅੱਗੇ ਹੋਰ ਦਿਖਾਉਣਾ ਹੈਗੇ ਵੀ ਇੱਥੇ ਕੀ ਕੁਛ ਹੈਗਾ। ਨਾ ਸਮਾਨ ਪਿੱਛੇ ਲੜਾਈ ਪੈ ਗਈ।
ਮੈਂ ਦੇਖੋ ਐ ਕਰਦਾ ਇਹ।
ਤੇ ਲਾ ਲਓ
ਲੈ ਕੇ ਇੱਕ ਪੈਕਟ ਕਰ ਲਾ, ਇੱਕ ਸਾਨੂੰ ਦੇ ਦੇ, ਮੈਨੂੰ ਫੜਾ ਦੇ।
ਲੈ ਫਿਰ ਆ ਮੇਰਾ ਆ
ਲੋ ਜੀ, ਇੱਧਰ ਹੋ ਗਿਆ ਸਾਰਿਆਂ ਦਾ ਖਾਣਾ ਪੀਣਾ ਸ਼ੁਰੂ।
ਨਾ ਪਤਾ ਕਿਸੇ ਦਾ ਝੂਠਾ ਹੁੰਦਾ ਹੈ, ਆਪਾਂ ਨਹੀਂ।
ਹੂੰ।
ਭੁੱਖ ਬਹੁਤ ਲੱਗ ਰਹੀ ਜੀ, ਮੈਂ ਤਾਂ ਕੁਰਕੁਰੇ ਖਾ ਰਿਹਾ ਹਾਂ।
ਉਹ ਫਤਿਹ ਵੀ ਲੱਗਿਆ ਪਿਆ ਗਾ।
ਫਤਿਹ ਵੀ ਕੁਰਕੁਰੇ ਲੈ, ਪਤਾ ਨਹੀਂ ਵੀ ਉਹਨੇ ਕੱਲੀ ਨਹੀਂ, ਦੋ ਦੋ ਪੈਕਟ ਸਾਹਮਣੇ ਦੇਖ ਲਓ, ਉਧਰ ਦੇਖਾਂ।
ਹੂੰ। ਹਾਂ, ਆ ਦੇਖ।
ਹਜੇ ਵੀ ਰੁੱਸੀ ਵੀ ਆ।
ਉਹਨੇ ਵੀ ਖਾਦੇ ਨੇ,
ਹੂੰ ਹੂੰ।
ਪਰ ਉਹ ਚ ਬਾਹਰ ਗਿਆ।
ਇੱਧਰ ਸਾਡੇ ਬਿਸਕੁਟ ਚੱਲ ਰਹੇ ਨੇਗੇ, ਬਿਸਕੁਟ ਖਾ ਰਹੇ ਆਂਗੇ। ਹਾਂ, ਬਿਸਕੁਟਾਂ ਦੀ ਡੱਬੀ।
ਨਾਰਾਇਣ ਤੂੰ ਕੀ ਹੈਗਾ?
ਮੈਂ ਬਿਸਕੁਟ।
ਚਲੋ ਜੀ ਖਾਣ ਪੀਣ।
ਖਾ ਪੀ ਕੇ ਐਨਰਜੀ ਪੈ ਗਈ ਥੋੜੀ ਜਿਹੀ।
ਹਾਂ ਮੈਂ ਵੀ ਇਹੀ ਕਹਿੰਦਾ, ਮੈਂ ਖਾ ਪੀ ਕੇ ਹੁਣ ਐਨਰਜੀ ਹੋ ਗਈ।
ਪੇਟ ਨੂੰ ਥੋੜੀ ਸੰਤੁਸ਼ਟੀ ਹੋ ਗਈ ਹੁਣ। ਇਹ ਰਾਤ ਨੂੰ ਲਾਈਟਾਂ ਮੱਚਦੀਆਂ ਹੋਣਗੀਆਂ ਨਾ, ਫੇਰ ਇੱਥੇ ਸ਼ੂਟ ਹੁੰਦਾ ਹੋਊਗਾ ਹਨਾ।
ਹੂੰ ਲਾਈਟਾਂ ਚੱਲਦੀਆਂ ਨਾ, ਸੋਹਣਾ ਲੱਗਦਾ।
ਉਹਦਾ ਦਿੱਤੀ ਪਈ ਆ।
ਬੱਚਾ
ਆ ਛੋਟੀ ਛਤਰੀ, ਛੋਟਾ ਛਤਰੀ।
ਮੈਂ ਵੀ ਛਤਰੀ ਵਰਗਾ ਹੀ ਬਣਾਇਆ ਪਿਆ। ਕਲਾਕਾਰੀ ਬਹੁਤ ਸੋਹਣੀ ਕੀਤੀ
ਹਾਂ, ਆ ਲੈ ਲਾ, ਆ ਲੈ ਕਾਪੀ, ਤੈਨੂੰ ਵੀ ਕਿਹਾ।
ਆਜੋ ਖੂਹ ਦਿਖਾਵਾਂ ਮੈਂ ਤੁਹਾਨੂੰ। ਆਜੋ ਇਸ ਖੂਹ ਦੇਖਦੇ ਆਂਗੇ, ਪੁਰਾਣਾ ਖੂਹ ਬਣਾਇਆ ਹੋਇਆ ਇਹਨਾਂ ਦਾ। ਰੱਸੀ ਤਾਂ ਆ ਪਈ ਹੈਗੀ,
ਰੱਸੀ ਕੱਢੀ ਪਈ ਆ ਇਹਨਾਂ ਦੀ।
ਚੱਕ ਫਿਰ ਪਾਓ ਰੱਸੀ,
ਵਾਹ,
ਠੀਕ ਆ, ਆ ਬੰਦੋ ਗੁਲੀ ਆ ਲੈ ਜਾ, ਮੈਂ ਫੋਟੋ ਖਿਚਾਣੀ ਆ।
ਚੱਲ ਕੱਢ ਲਾ ਪਾਣੀ।
ਤੂੰ ਤਾਂ ਹੈ ਨਹੀਂ ਹੈਗਾ।
ਆ ਸਮਾਨ ਵੀ, ਭਾਂਡੇ ਵੀ ਖੂਹ ਦੇ ਆ ਉਰੇ ਹੀ ਰੱਖ ਰੱਖੇ ਨੇਗੇ।
ਮੇਰੇ ਸੱਟੇ ਪੇ ਵਿੱਚ।
ਲੈ ਕੇ ਚਲਾ ਵੀ, ਕੱਢ ਲਾ ਪਾਣੀ।
ਹਾਂ ਹਾਂ ਹਾਂ, ਆ ਗਿਆ ਪਾਣੀ ਪਿਆ ਵਾ ਤੁਹਾਨੂੰ।
ਆ ਦੇ ਇੱਥੋਂ ਕੱਢ ਲਿਆ, ਉਧਰੋਂ ਪਿਆ ਰਹੇ ਨੇ ਗਿਆ, ਦੇਖੋ ਇਧਰੋਂ ਕੱਢ ਲਿਆ, ਇਧਰ ਆ ਪਿਲਾਉਣ ਲੱਗ ਰਿਹਾ ਹੈਗੇ।
ਹਾਂ ਹਾਂ, ਅੱਛਾ, ਭਰ ਭਰ ਕੇ ਪਿਆਉਂਦੇ
ਹਾਂ ਐਵੇਂ ਆ ਇਹਨਾਂ ਦਾ।
ਬੱਚੇ ਔਖੇ ਨੇ, ਉਹਨਾਂ ਨੂੰ ਲੈ ਲਓ ਬਲੌਕ ਤੇ ਵਿੱਚ ਫੇਰ ਵੜ ਗਏ। ਉਹ ਤਾਂ ਵਿੱਚ ਚੜਨਗੇ ਹੁਣ, ਵਿੱਚ ਚੜ ਕੇ ਫੋਟੋ ਲਾਉਣਗੇ। ਗਿੱਲਾ ਹੋ ਗਿਆ ਦੇਖੀ ਹੱਥ ਨੇ। ਭੇਜ ਦੇ ਉਹਨਾਂ ਨੂੰ, ਵੜ ਜਾਓ ਫਤਿਹ ਨਾਰਾਇਣ। ਚਲੋ ਚਲੋ ਚਲੋ।
ਚਲੋ ਬੈਠੋ ਉੱਪਰ।
ਵਿਚਾਰੇ ਇਕੱਲੇ ਔਖੇ ਨੇ।
ਰੱਖਿਆ ਏ?
ਨਾ ਗੁਲੀ ਰੱਖ ਕੇ ਆ ਰਹੀ ਆ, ਮੈਂ ਫੋਟੋ ਖਿਚਾਣੀ ਆ, ਇਹ ਵੀਡੀਓ। ਚਲੋ ਬੱਚਾ ਪਾਣੀ, ਏ ਬੱਚਾ ਪਾਣੀ ਨੇ ਜਾ ਪਾਣੀ, ਬੱਚੇ ਪਾਣੀ ਨੂੰ ਬਚਾਓ, ਬੱਚਾ ਪਾਣੀ ਮੇਰੀ ਤਾਂ ਕਰਦੇ।
ਹਾਂ ਵੀ ਗੁੱਡੀ, ਆਹ ਕੌਣ ਆ? ਤੇਰੀ ਛੋਟੀ ਭੈਣ,
ਕੰਗਾਰੂ, ਕੰਗਾਰੂ
ਤੇਰੀ ਛੋਟੀ ਭੈਣ ਹੈਗੀ ਹੈ ਨਾ?
ਡਾਂਸ ਨਹੀਂ ਆਉਂਦਾ।
ਨਾ ਤੁਹਾਡੀ ਆ।
ਤੇਰੀ ਆ ਜਮੀ ਤੇਰੇ ਵਰਗੇ, ਸੇਮ ਤੇਰੇ ਵਰਗੇ ਸੂਟ ਨੇਗੇ, ਤੇਰੇ ਵਰਗੀ ਮੈਚਿੰਗ ਕੀਤੀ ਹੋਈ ਇਹਨੇ, ਬੈਗ ਵੀ ਤੇਰੇ ਵਰਗੇ।
ਤੇਰੇ ਵਾਂਗੂ ਬੈਗ ਪਾਇਆ ਹੋਇਆ ਅੰਨ ਵੀ ਤੇਰੇ ਵਾਂਗ ਖੜੇ ਨੇਗੇ ਹਨਾ।
ਸਹੀ ਗੱਲ ਆ, ਸਹੀ ਗੱਲ ਆ। ਇਹਦੇ ਵਾਂਗੂ ਕ- ਖੜ ਕੇ ਦਿਖਾਈ ਤੂੰ, ਜਿਵੇਂ ਇਹ ਖੜੀ ਆ, ਜਿਵੇਂ ਇਹ ਖੜਿਆ ਐ ਹੱਥ ਫਲਿਆ ਕੇ, ਐ ਹੱਥ ਫਲਿਆ ਕੇ ਸੇਮ ਲੱਗਦੀਆਂ ਡਿੱਟੋ ਆ। ਹੁਣ ਤਾਂ ਸਾਨੂੰ ਕੋਈ ਸ਼ੱਕ ਨਹੀਂ ਹੈਗਾ ਤੇਰੇ 'ਚ।
ਹਾਂ ਕਹਿੰਦੇ ਤੂੰ ਉਲਟ ਨਾ ਜਾਈਂ। ਆ ਜਮੀ ਕੰਗਾਰੂ ਆ। ਆਏ ਆਏ ਕੁੱਟਦੇ ਨੇ ਨਾ,
ਬਜਾਓ ਡਗਾ।
ਇਹਦੇ ਨਾਲ ਵੱਜਦਾ ਹੁੰਦਾ ਸੀ ਆਏ ਆਏ ਕਰਕੇ ਹਨਾ।
ਹੂੰ
ਚੱਲ ਤੂੰ ਮੈਨੂੰ ਆਏ ਵੱਜਦਾ ਨਹੀਂ, ਹੱਥ ਫੁੱਟਦੇ ਨੇ ਐਂ ਤਾਂ ਉਹਦੇ ਆਏਂ ਤਾਂ ਬਹੁਤ ਔਖਾ ਗਾ। ਛੋਟੀਆਂ ਨਿਆਣੀਆਂ ਬਹਿ ਗਈਆਂ।
ਛੋਟੇ ਛੋਟੇ ਬੱਚੇ ਹੁਣ ਝੂਟੇ ਲੈਣਗੇ। ਪਾਣੀ ਹੇਠਾਂ, ਪਾਣੀ 'ਚ ਨਾ ਡੁੱਬ ਜਿਓ, ਦੇਖ ਲੈ।
ਚੱਪਲੇ ਟੁੱਟ ਗਈ।
Very good.
ਕੋਈ ਨਾ,
ਚੱਲ
ਹੁਣ ਇਹਦੀ ਚੱਕ ਕੇ ਵਾਲਾ ਭੂਆ ਜੁੱਤੀ।
ਚੱਪਲ ਦੇ ਦੋਨੇ।
ਭੂਆ ਸਾਡੇ
ਇਹਨੂੰ ਸਾਈਡ ਤੇ ਰੱਖ ਕੇ ਹੁਣ ਐਵੇਂ ਹੋ ਜਾ ਨੰਗੇ ਪੈਰੀ।
ਮਾਮਾ, ਸਾਡੇ ਭੂਆ, ਭੂਆ ਸਾਡੇ ਪਿੱਛੇ ਪੈਟ ਬੁੱਲ ਬੈਠਾ,
ਹਾਏ, ਹਾਂ, ਕਰ ਦੇ ਲਾਡੀ, ਲਾਡੀ ਕਰ ਦੇ, ਬਹੁਤ ਸੋਹਣਾ ਹੋਊਗਾ ਨੰਗੇ ਪਈ ਲੋਹੇ ਕਰ ਲੈ ਲਾ। ਚੁੱਪ। ਚੱਲ ਕੋਈ ਨਾ, ਬੈਠਾ ਰਹਿੰਦੇ ਨੂੰ।
ਗੱਡੀ ਵੀ ਬਚ ਸਕਦਾ।
ਹਾਏ, ਕਿੰਨੇ ਘੈਂਟ ਲੱਗ ਰਹੇ ਨੇ। ਹਾਂ, ਮੈਂ ਤਾਂ ਇੱਥੇ ਹੀ ਬੈਠੀ ਨੂੰ, ਤੂੰ ਸਾਰਾ ਘੁੰਮ ਫਿਰ ਕੇ ਆ ਕੇ ਮੈਨੂੰ ਲੈ ਜਿਓ। ਇੱਥੇ ਹੀ ਬੈਠੀ ਹੁਣ ਨੀ ਜਾਂਦੀ।
ਆਹ ਇਧਰ ਆ ਦੇਖ ਲਓ, ਸੈਨਿਕ ਸੈਨਿਕ ਰੱਸੇ ਚੜਨ ਲੱਗੇ ਪਏ ਨੇਗੇ।
ਚੱਲ ਲੱਡ ਹੋ ਗਿਆ, ਜਾ।
ਬਾਹਰ ਕਰੋ।
ਫਤਿਹ ਆ ਤੁਹਾਡੇ ਓਏ।
ਓਏ
ਨਾਲ ਉੱਥੇ ਲਾ ਦੋ ਪੁੱਤੇ, ਰੱਸੀ ਤੇ ਕੀ ਆ, ਜਾਓ।
ਆਹ ਇੱਧਰਲੀ ਗੱਡੀ
ਮੁੰਡਾ ਮਾਸੀ ਦਾ ਚਲਾਉਂਦਾ ਮਿੰਨੀ ਬੱਸ।
ਚਲਾ ਮਿੰਨੀ ਬੱਸ।
ਚੱਲ ਆ ਕੀ ਹੈ ਤੈਨੂੰ ਫਤਿਹ ਲੈ।
ਤੂੰ ਤਾਂ ਟੱਪਦਾ ਬਹੁਤਾ ਯਾਰ, ਇਹ ਤੇ ਇੱਕ ਤੇ ਆ ਜਾ।
ਵੀਡੀਓ ਤੇ ਗਾਣਾ ਲਾਉਂਗੀ।
ਸਾਗਰ ਦੀ ਵੋਟੀ ਲੱਗੀ।
ਨਾ ਸਾਗਰ ਦੀਦੀ, ਮੁ- ਮੁੰਡਾ ਮਾਸੀ ਦਾ ਚਲਾਉਂਦਾ।
ਆ ਮੇਰੇ ਵਾਸਤੇ ਇੰਨੀ ਕੇ ਜਗ੍ਹਾ ਹੈ ਝੂਟਾ ਲੈਣ ਨੂੰ, ਅੱਗੇ ਪਿੱਛੇ ਪਾਣੀ ਉਹ ਪਾਣੀ ਹੈਗਾ।
ਜਿਹੜੇ ਆਪਣੇ ਕੋਲ
ਹੂੰ।
ਚਾੜੋ।
ਇਹ ਤੇ ਕਿਵੇਂ ਬੈਠੋਗੇ ਤੁਸੀਂ? ਉੱਚਾ ਕਿੰਨਾ?
ਉੱਪਰ ਚਾੜੋ, ਆਪਾਂ ਪੂੰਛ ਦੇ ਉੱਪਰ ਆ ਜਾਂਗੇ। ਫੂਫਾ ਜੀ ਚੜਾਏਂਗੇ, ਫੂਫਾ ਜੀ, ਫੂਫਾ ਜੀ, ਫੂਫਾ लगते हैं हमारे।
ਆ ਪੈਰ ਆਪਦੇ ਉੱਪਰ ਛੱਡ ਕੇ ਆਊਂ।
ਚੜ ਗਏ। ਚੜ ਵੀ ਜਾਣਗੇ ਇਹ।
ਇੱਥੇ ਨੀਚੇ ਪੈਰ।
ਸੱਟ ਖਾ ਲੈਣਗੇ।
ਫਤਿਹ, ਪੈਰ 'ਚ ਬੂਟ ਕੱਢ ਦੇ।
ਮੂੰਹ ਨਾ ਰਗੜਾ ਤਾਂ ਮੂੰਹ ਰਗੜੇ ਜਾਊ।
ਹੋ ਜਾ ਚੱਲ ਨੈਣ ਹਟ ਜਾ।
ਡਿੱਗਣਾ ਨਹੀਂ।
ਇਹ ਚੱਕ ਦੂਏ ਦੀ ਵਾਰੀ।
ਪੈਰ ਨਾ ਉਹਦੇ
ਸੀ ਕਰਨਾ ਮੈਂ ਤਾਂ।
ਪੈਰ ਉੱਪਰ ਨੂੰ ਰੱਖ।
ਨਾ ਫਤਿਹ ਨਾਲ ਹੀ ਉਤਰੇ।
ਮੈਂ ਗੁਰਲੀਨ ਦੀ ਵਾਰੀ।
ਅੱਗੇ ਹੋ ਜਾ।
ਪੈਰ ਤਾਂ ਨਾ ਚੱਕ, ਤੂੰ ਡੱਡੂ ਵਾਂਗੂ ਬਣ ਗਈ।
ਉੱਪਰ ਨਹੀਂ ਵੀ।
ਪੈਰ ਲਾ ਉੱਪਰ।
ਹਾਂ।
ਥੋੜਾ ਪੈਰ ਉੱਪਰ ਬਹੁਤ ਡਿੱਗ ਕੇ ਫਾੜ ਆਵਾਂਗੇ।
ਦੇਖੋ ਸਿੱਧੇ।
ਮਸਾਂ ਚੜ੍ਹੇ।
ਚੜ ਤੇ ਦਮ ਚੜ ਗਿਆ ਹੋਊਗਾ।
ਆਪਦੇ ਆਪ ਉਤਾਰ ਲੂ ਫੂਫਾ ਜੀ।
ਬੋਲੇ ਨਾ।
ਹੁਣ ਅਸੀਂ ਤਾਰਦੇ ਨਹੀਂ, ਬੈਠੇ ਰਹੇ ਉੱਪਰ।
ਹੁਣ ਉੱਪਰ ਹੀ ਰਹੋ ਤੁਸੀਂ।
ਤੱਕ ਨਹੀਂ ਤਾਰਦੇ ਤੁਹਾਨੂੰ।
ਵਧੀਆ।
ਬੜੀਆ।